ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਪੋ ਦੇ ਵਿੱਚ। ਲੋਪੋ ਪਿੰਡ ਦੇ ਵਿੱਚ ਆ ਤੇ ਲੋਪੋ ਪਿੰਡ ਤੋਂ ਚੱਕਰ ਵਾਲੀ ਸੜਕ ਦੇ ਉੱਤੇ ਬਾਈਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਜਾਨਵਰ ਤੁਹਾਨੂੰ ਤਿੰਨ ਵਿਖਾਉਣੇ ਆ ਤੇ ਦੋ ਵਿਖਾਉਣੇ ਆ ਤੁਹਾਨੂੰ ਮਿੱਤਰੋ ਬੱਚੇ। ਟੋਟਲ ਜਾਨਵਰ ਹੋ ਜਾਣਗੇ ਪੰਜ। ਕਿਹੜੇ ਜਾਨਵਰ ਦੇ ਮਗਰ ਕੀ ਬੱਚਾ ਵਾ, ਕੀ ਡਿਟੇਲ ਆ, ਸਾਰੀ ਗੱਲਬਾਤ ਮੈਂ ਹੀ ਦੱਸੂਗਾ, ਤੁਸੀਂ ਤੁਰਦੇ ਜਾਨਵਰ ਵੇਖ ਲਿਓ। ਆ ਪਹਿਲੇ ਨੰਬਰ ਤੇ ਜਿਹੜੀ, ਭੈਣੇ ਤੋਰ ਦਿਓ, ਪਹਿਲੇ ਨੰਬਰ ਤੇ ਜਿਹੜੀ ਕਾਲੀ ਝੋਟੀ ਆ, ਇਹ ਸੂਈ ਸਵਾਈ ਆ ਮਿੱਤਰੋ। ਇਹਨੂੰ ਹੋ ਗਿਆ ਵਾ ਸੂਈ ਨੂੰ ਮਹੀਨਾ ਡੇਢ, 2 ਮਹੀਨੇ, ਸੌਰੀ, 2-2.5 ਮਹੀਨੇ ਹੋ ਗਏ ਇਹਨੂੰ ਸੂਈ ਨੂੰ ਤੇ 1 ਮਹੀਨਾ ਹੋ ਗਿਆ ਇਹਨੂੰ ਬਾਈ ਬਣੀ ਨੂੰ। ਵੀ ਕਹਿਣ ਤੋਂ ਭਾਵ ਆ ਹਰ ਵਰਿਆਈ ਮੱਝ ਆ, ਸਾਲ ਪਿੱਛੋਂ ਸੂਣ ਵਾਲੀ ਮੱਝ ਆ। ਦੁੱਧ ਇਹਦੇ ਥੱਲੇ ਕੰਡੇ ਵਾਲਾ ਜਿਹੜਾ ਹਾਜ਼ਰ ਆ, ਜਿਹੜਾ ਇਹ ਭਾਂਡੇ ਦੇ ਵਿੱਚ ਪਾਉਂਦੀ ਆ, ਉਹ 12 ਕਿਲੋ ਜਮਾਂ ਨੈਟ ਦੁੱਧ ਆ। ਲੇਵੇ ਭਾਂਡੇ ਵੱਲੋਂ ਮੈਂਹ ਖਰੀ ਆ ਕਰਮਾਂ ਵਾਲੀ, ਕੱਦ ਕਾਠੀ ਵਾਲੀ ਚੰਗੀ ਆ, ਬਾਡੀ ਬਣਤਰ ਦੀ ਵੀ ਮੈਂਹ ਪੂਰੀ ਖੁੱਲੀ। ਮਗਰ ਇਹਦੇ ਮਿੱਤਰੋ ਕੱਟੀ ਵੀ ਬਹੁਤ ਸੋਹਣੀ ਆ। ਤੁਸੀਂ ਢਾਈ ਲਾ ਲਿਓ, ਤਿੰਨ ਅੰਦਾਜ਼ਾ ਲਾ ਲਿਓ, ਆਪਦੀ ਤੁਸੀਂ ਸਮਝ ਵੇਖ ਲਿਓ। ਪਰ ਜਿਵੇਂ ਮਾਲਕਾਂ ਨੇ ਦੱਸਿਆ ਸੀ, ਮਾਲਕਾਂ ਨੇ 2 ਤੋਂ 2.5 ਜਾਂ 3 ਲਾ ਲਈਏ, ਕਿਉਂਕਿ 10-15 ਦਿਨ ਨਾਲ ਕੋਈ ਫਰਕ ਨਹੀਂ ਪੈਣਾ। ਲੈ ਪੁੱਤ, ਇਹਦੀ ਕੱਟੀ ਵੀ ਵਿਖਾ ਦੇ ਰੂ ਨਾਲ ਇੱਕ ਵਾਰੀ। ਆਹ ਕੱਟੀ ਇਹਦੇ ਮਗਰ ਮਿੱਤਰੋ ਵੇਖ ਸਕਦੇ ਆ ਤੁਸੀਂ, ਕੱਟੀ ਵੀ ਬਹੁਤ ਸੋਹਣੀ ਆ ਮਗਰ। ਮੈਂਹ ਚੰਗੀ ਆ, ਟਿਕਾਣੇ ਦੀ ਮੈਂਹ ਆ। ਦੁੱਧ ਵੀ 12 ਕਿਲੋ ਤਿਆਰ ਆ, ਮਹੀਨਾ ਹੋ ਗਿਆ ਇੱਕ ਬਣੀ ਨੂੰ, ਹਰ ਵਰਿਆਈ ਮੱਝ ਆ, ਸਾਲ ਪਿੱਛੋਂ ਸੂਣ ਵਾਲੀ। ਰੇਟ ਇਹਦਾ ਜਿਹੜਾ ਕੀਤਾ ਵਾ ਮਿੱਤਰੋ 85,000 ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ। ਮੈਂਹ ਚੰਗੀ ਆ। ਆ 2 ਨੰਬਰ ਤੇ ਬੱਲੀ ਮੈਂਹ ਆ ਜਿਹੜੀ ਨੀਲੀ ਰਾਵੀ ਨਸਲ, ਭੈਣੇ ਤੋਰ ਦਿਓ। ਨੀਲੀ ਰਾਵੀ ਨਸਲ ਦੇ ਵਿੱਚ ਆ, ਮਧਰੀ ਗੋਡੀ, ਪੇਟ ਭਾਰਾ, ਜਿਵੇਂ ਮੰਨ ਲਓ ਪਿਓਰਟੀ ਕੁਆਲਿਟੀ ਆ ਉਹ ਪੂਰੀ ਆ ਇਹਦੇ ਵਿੱਚ, ਦੇਖ ਸਕਦੇ ਆ। ਮੈਂਹ ਅੱਖ ਉੱਖ ਦੀ ਮੈਂਹ ਬਹੁਤ ਚੰਗੀ ਆ। ਇਹਦੇ ਮਗਰ ਜਾਨਵਰ ਵੀ ਆ ਨਾ ਜਿਹੜਾ ਮਿੱਤਰੋ ਕੱਟੀ ਆ, ਉਹ ਵੀ ਬਹੁਤ ਸੋਹਣੀ ਕੱਟੀ ਆ। ਵੀ ਇਹ ਵੇਖ ਲਓ ਤੁਸੀਂ, ਕੱਟੀ ਮਹੀਨੇ 20 ਦਿਨਾਂ ਦੀ ਸੀ ਜਦੋਂ 12-11 ਹਜ਼ਾਰ ਰੁਪਈਆ ਕੱਟੀ ਦਾ ਲੱਗਦਾ ਸੀਗਾ, ਤੇ ਹੁਣ ਤੁਸੀਂ ਆਪ ਵੇਖ ਲਓ, ਮੈਂਹ ਦੇ ਥੱਲੇ 8 ਕਿਲੋ ਦੁੱਧ ਵੀ ਤਿਆਰ ਆ ਤੇ ਫਿਰ ਨੀਲੀ ਰਾਵੀ ਨਸਲ ਆ, ਸਾਊ ਸਲੱਗ ਬਹੁਤ ਆ ਯਾਰ ਮੈਂਹ। ਕਿੱਥੇ ਮਰਜ਼ੀ ਚੋ ਲਿਓ, ਕੋਈ ਪਰਵਾਹ ਨਹੀਂ ਕਰਮਾਂ ਵਾਲੀ ਨੂੰ, ਕੋਈ ਟੈਨਸ਼ਨ ਨਹੀਂ, ਜਿਹੜਾ ਮਰਜ਼ੀ ਚੋ ਲਵੇ, ਕੋਈ ਨਿੰਦ ਵਿਚਾਰ ਨਹੀਂ ਹੈਗੀ ਇਹਨੂੰ ਮਿੱਤਰੋ। ਬਾਕੀ ਮੈਂਹ ਦਾ ਜਿਹੜਾ ਅੰਗ ਆ, ਜਿਹੜੀ ਮੈਂਹ ਦੀ ਨਸਲ ਆ, ਉਹ ਤੁਸੀਂ ਆਪ ਹੀ ਵੀਡੀਓ ਵਿੱਚ ਦੇਖ ਰਹੇ ਆ। ਮਧਰੀ ਗੋਡੀ, ਪੇਟ ਭਾਰਾ, ਚੰਗੀ ਆ ਮੈਂਹ ਜਿੰਨੀ ਹੈਗੀ। ਰੇਟ ਇਹਦਾ ਹੈਗਾ ਮਿੱਤਰੋ 80,000 ਰੁਪਈਆ, ਮਾਣ ਤਾਣ ਉਹਦੇ ਵਿੱਚੋਂ ਹੋ ਜਾਊਗਾ ਤੁਹਾਡਾ। 8 ਕਿਲੋ ਦੁੱਧ ਆ। ਇਹਦੀ ਕੱਟੀ ਵਿਖਾ ਦੇ ਪੁੱਤ, ਇਧਰਲੇ ਪਾਸੇ ਖੜੀ ਜਿਹੜੀ ਕਾਲੀ। ਇਹਨੂੰ ਵੀ ਮਿੱਤਰੋ 1 ਮਹੀਨਾ, ਬੱਲੀ ਮੈਂਹ ਜਿਹੜੀ ਵਿਖਾ ਕੇ ਹਟਿਆ, 1 ਮਹੀਨਾ ਤੇ 3 ਦਿਨ ਇਹਨੂੰ ਬਣੀ ਨੂੰ ਵੀ ਹੋ ਗਿਆ ਸੱਚ, ਤੇ 2.5-3 ਮਹੀਨਿਆਂ ਦੀ ਇਹ ਵੀ ਸੂਈ ਹੋਈ ਆ ਮਿੱਤਰੋ। ਇਹ ਵੀ ਗੱਲ ਨੋਟ ਰੱਖਿਆ ਜੇ, ਕਈ ਵਾਰੀ ਆਪਾਂ ਗਰਮ ਚੀਜ਼ ਦੇ ਦਿੰਦੇ, ਪਸ਼ੂ ਖਰਾਬ ਹੋ ਜਾਂਦਾ। 1 ਮਹੀਨਾ 3 ਦਿਨ ਇਹਨੂੰ ਹੋ ਗਏ, ਇਹ 3 ਦਿਨ ਪਹਿਲਾਂ ਬਣੀ ਸੀ ਤੇ ਉਹ 3 ਦਿਨ ਬਾਅਦ ਚ ਬਣੀ ਹੈ। ਦੋਵੇਂ ਮਹੀਆਂ ਬਣੀਆਂ ਹੋਈਆਂ ਵਾ, ਜਿਹੜੀਆਂ ਪਹਿਲੇ ਤੇ ਦੂਜੇ ਨੰਬਰ ਤੇ ਵਿਖਾਈਆਂ।
ਆ ਗਈ ਮਿੱਤਰੋ ਘਰ ਦੀ ਵਹਿੜ ਤੇ ਦੂਜਾ ਸੂਆ। ਪਹਿਲੇ ਸੂਏ ਦਿੱਤਾ ਇਹਨੇ 12-13 ਕਿਲੋ ਦੁੱਧ, ਸਾਊਸ ਲੱਗ ਚੰਗੀ। ਤੋਰ ਦਿਓ ਭੈਣੇ, ਹਜੇ ਇਹਨੇ 5 ਤੋਂ 7 ਦਿਨ ਲੈ ਜਾਣੇ ਆ। ਥੱਲੋਂ ਨਿਖਰਦੀ ਨੁਖਰਦੀ ਨੇ, ਕਿਉਂਕਿ ਵਹਿੜ ਦੀ ਤਿਆਰੀ ਤੋਰੀ ਕਰਕੇ ਸੂਗੀ। ਲੇਵਾ ਭਾਂਡਾ ਬਹੁਤ ਸੋਹਣਾ ਵਾ। ਬਾਕੀ ਵੱਡੀ ਗੱਲ ਇਹ ਆ ਵੀ ਪੰਜਾਬ ਵਾਲਾ ਅੰਗਾ ਮਿੱਤਰੋ ਜਰਸੀ ਦੇ ਵਿੱਚ ਪੈਂਦੀ ਆ ਤੇ ਦੁੱਧ ਇਹਨੇ ਦੇ ਦੇਣਾ 14-15 ਕਿਲੋ ਖੁੱਲਾ, ਕਿਉਂਕਿ ਵਹਿੜ ਅੰਗਾ ਪੈਰਾਂ ਦੀ ਬਹੁਤ ਸਾਫ਼ ਆ। ਤਿਆਰੀ ਦੇ ਵਿੱਚ ਆ, 5-7 ਦਿਨ ਕੱਢਦੀ ਆ। ਲਿਓ ਭੈਣੇ, ਥਣ ਥਰੋੜ ਚੰਗਾ ਲੱਗਾ ਹੋਇਆ, ਬਰੀਕੀ ਵੱਛੀ ਦੇ ਵਿੱਚ ਸਾਰੀ ਚੰਗੀ ਆ ਜਿੰਨੀ ਹੈਗੀ ਆ। ਇਹਦਾ ਰੇਟ ਆ ਜਿਹੜਾ ਮਿੱਤਰੋ 45,000 ਰੁਪਈਆ ਰੇਟ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ। ਵੈੜ ਦੀ ਬਰੀਕੀ ਚੰਗੀ ਆ, ਅਡਰ ਦੀ ਕੁਆਲਿਟੀ ਚੰਗੀ ਆ, ਬਾਕੀ ਥਣ ਥਰੋੜ ਵੀ ਚੰਗਾ ਲੱਗਾ ਹੋਇਆ ਮਿੱਤਰੋ। ਇਹ ਜਿਹੜੇ ਜਾਨਵਰ ਸੀਗੇ ਤਿੰਨ ਜਿਹੜੇ ਦੁੱਧ ਵਾਲੇ ਦੁਧਾਰੂ। ਹੁਣ ਤੁਹਾਨੂੰ ਮੈਂ ਇਸ ਤੋਂ ਬਾਅਦ ਵਿਖਾਉਣੇ ਆ ਦੋ ਬੱਚੇ। ਆਹ ਦੋ ਆ ਬੱਚੇ, ਇਧਰਲੀ ਹੈਗੀ ਆ ਕੱਟੀ ਮਿੱਤਰੋ ਤੇ ਉਹ ਪਰਲਾ ਹੈਗਾ ਵਾ ਕੱਟਾ। ਮਾੜਾ ਜਿਹਾ ਭੈਣੇ ਇਹਨੂੰ ਸਹੀ ਕਰ ਦਿਓ। ਉਹ 12 ਕਿਲੋ, ਸੌਰੀ, ਜਿਹੜੀ ਕੱਟੀ ਆ ਇਹਦੀ ਕੀਮਤ ਹੈਗੀ ਆ 15,000 ਰੁਪਿਆ ਤੇ ਜਿਹੜਾ ਕੱਟਾ ਵਾ ਇਹਦੀ ਕੀਮਤ ਹੈਗੀ 12,000 ਰੁਪਿਆ। ਜੋੜੇ ਦੀ ਕੀਮਤ ਬਣਦੀ ਆ 27,000 ਰੁਪਿਆ ਤੇ ਜੇ ਤੁਸੀਂ ਜੋੜਾ ਲਓਗੇ ਨਾ ਕੱਟੀ ਤੇ ਕੱਟਾ ਤੇ ਮਿੱਤਰੋ ਮਿਲ ਜੂਗਾ 25,000 ਦੇ ਵਿੱਚ। ਜਾਨਵਰ ਮਾਰਕਿੰਗ ਮੂਰਕਿੰਗ ਦੇ ਵਿੱਚ ਦੋਵੇਂ ਚੰਗੇ ਆ ਤੇ ਜਿਨ੍ਹਾਂ ਨੇ ਥੋੜੇ ਜਿਹੇ ਪੈਸੇ ਲਾ ਕੇ ਜਾਨਵਰ ਬਣਾਉਣੇ ਆ, ਸਾਹਮਣੇ ਜਾ ਕੇ ਚਾਰ ਚੂਰ ਹੈਗਾ ਵਾ, ਤੂੜੀ ਤਾੜੀ ਬਣਾਈ ਆ। ਹੁਣ ਤਾਂ ਤੂੜੀ ਸਸਤੀ ਆ, ਬਣਾਓ 10 ਟਰਾਲੀਆਂ ਤੇ ਇਹਨਾਂ ਨੂੰ ਪਾ ਕੇ ਤਿਆਰੀ ਵਿੱਚ ਕਰ ਲਿਆ ਜੇ, 2 ਰੁਪਈਏ ਬੱਚੇ ਵੀ ਰਲਾ ਜਾਣਗੇ। ਇਹ ਬਾਈਆਂ ਦੇ ਜਾਨਵਰ ਸੀ, ਪਿੰਡ ਲੋਪੋ ਦੇ ਵਿੱਚ ਸੀ। ਲੋਪੋ ਤੋਂ ਪਿੰਡ ਤੋਂ ਚੱਕਰ ਵਾਲੀ ਸੜਕ ਦੇ ਉੱਤੇ ਬਾਈਆਂ ਦਾ ਘਰ ਆ। ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦਿੱਤਾ, ਉਸ ਨੰਬਰ ਤੇ ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ।